ਇਹ ਵਹੁਟੀ ਬਣ ਕੇ ਸਜ ਸਵਰ ਕੇ ਖੜ੍ਹੀ, ਇਹ ਸੋਹਣੀ ਸੁਨੱਖੀ ਕੁੜੀ ਇੰਨੀ ਜ਼ਾਲਮ ਤੇ ਬੇਰਹਿਮ ਵੀ ਹੋ ਸਕਦੀ ਹੈ, ਤੁਸੀਂ ਸੋਚ ਵੀ ਨਹੀਂ ਸਕਦੇ। ਘਟਨਾ ਸੁਣ ਕੇ ਲਾਜ਼ਮੀ ਤੁਹਾਡਾ ਦਿਮਾਗ ਵੀ ਇੱਕ ਵੇਰਾ ਤਾਂ ਸੁੰਨ ਹੋ ਜਾਏਗਾ, ਪਰ ਘਟਨਾ ਸੁਣ ਕੇ ਸੋਚਿਓ ਤੇ ਆਪਣਾ ਕਮੈਂਟ ਲਿਖਿਓ ਕਿ ਇਹੋ ਜਿਹੀਆਂ ਘਟਨਾਵਾਂ ਰੋਜ਼ ਵੱਧ ਰਹੀਆਂ ਨੇ ਤੇ ਇਹਦਾ ਕਾਰਨ ਕੀ ਹੈ। ਹੁਣ ਇਹ ਘਟਨਾ ਕੀ ਹੋਈ ਹੈ? ਇਹ ਜਿਹੜਾ ਨਵ ਵਿਆਹੁਤਾ ਜੋੜਾ ਹੈ ਨਾ, ਚਾਵਾਂ ਨਾਲ ਵਿਆਹ ਕੀਤਾ। ਇਹ ਮੁੰਡੇ ਦਾ ਨਾਂ ਹੈ ਦਲੀਪ ਯਾਦਵ ਤੇ ਇਹਦੇ ਨਾਲ ਆ ਜਿਹੜੀ ਸੋਹਣੀ ਸੁਨੱਖੀ ਕੁੜੀ ਇਹਦੀ ਘਰ ਵਾਲੀ ਬਣ ਕੇ ਖੜ੍ਹੀ ਹੈ, ਇਹਦਾ ਨਾਂ ਪ੍ਰਗਤੀ ਯਾਦਵ। ਤੇ ਇਸ ਕੁੜੀ ਨੇ ਆਪਣੇ ਘਰ ਵਾਲੇ ਨੂੰ ਵਿਆਹ ਤੋਂ 15 ਦਿਨਾਂ ਬਾਅਦ ਹੀ ਇੰਨੀ ਬੇਰਹਿਮ ਮੌਤ ਆਪਣੇ ਪ੍ਰੇਮੀ ਨਾਲ, ਆਪਣੇ ਆਸ਼ਕ ਦੇ ਨਾਲ ਮਿਲ ਕੇ ਦਿੱਤੀ ਹੈ। ਤੇ ਜਿੱਦਾਂ ਫਿਰ ਉਹ ਮੌਤ ਦਿੱਤੀ ਹੈ, ਉਹ ਤਰੀਕਾ ਸੁਣ ਕੇ ਲਾਜ਼ਮੀ ਤੁਸੀਂ ਸੁੰਨ ਰਹਿ ਜਾਓਗੇ। ਹੋਇਆ ਕੀ, ਇਹ ਮੁੰਡਾ ਕਾਫੀ ਅਮੀਰ ਪਰਿਵਾਰ ਦਾ ਸੀ ਔਰ ਇਹਨੇ ਇਸ ਆਮ ਜਿਹੇ ਪਰਿਵਾਰ ਦੀ ਕੁੜੀ ਦੇ ਨਾਲ ਵਿਆਹ ਕਰਵਾਇਆ। ਅਜੇ ਵਿਆਹ ਨੂੰ 15 ਦਿਨ ਹੀ ਬੀਤੇ ਸੀ ਤੇ ਐਸਾ ਭਾਣਾ ਵਾਪਰਿਆ। ਜਦੋਂ ਵਿਆਹ ਹੋਇਆ, ਪਹਿਲੇ ਦਿਨ ਇਸ ਮੁੰਡੇ ਨੇ ਇਸ ਕੁੜੀ ਨੂੰ ਮੂੰਹ ਦਿਖਾਈ ਦਾ 1 ਲੱਖ ਰੁਪਈਆ ਦਿੱਤਾ ਤੇ ਇਸ ਕੁੜੀ ਨੇ ਕੀ ਕੀਤਾ? ਮੂੰਹ ਦਿਖਾਈ ਦਾ ਉਹੀ 1 ਲੱਖ ਰੁਪਈਆ ਆਪਣੇ ਪਹਿਲਾਂ ਤੋਂ 4 ਸਾਲ ਪਹਿਲਾਂ ਦੇ ਆਸ਼ਕ ਦੇ ਨਾਲ ਮਿਲ ਕੇ ਕਿਸੇ ਕਤਲ ਕਰਨ ਵਾਲੇ ਨੂੰ ਦਿੱਤਾ ਤੇ ਆਪਣੇ ਘਰ ਵਾਲੇ ਦਾ ਕਤਲ ਕਰਵਾ ਦਿੱਤਾ। ਕਰਵਾਇਆ ਕਿਵੇਂ? ਇਹ ਜਿਹੜੀ ਕੁੜੀ ਹੈ ਪ੍ਰਗਤੀ ਯਾਦਵ, ਇਹ ਉੱਤਰ ਪ੍ਰਦੇਸ਼ ਦੇ ਔਰਾਇਆ ਦੀ ਰਹਿਣ ਵਾਲੀ ਹੈ ਤੇ ਪੁਲਿਸ ਇਹ ਦੱਸਦੀ ਹੈ, ਇਸ ਕੁੜੀ ਦਾ 4 ਸਾਲ ਪਹਿਲਾਂ ਤੋਂ ਇੱਕ ਅਨੁਰਾਗ ਯਾਦਵ ਨਾਂ ਦੇ ਮੁੰਡੇ ਨਾਲ ਪ੍ਰੇਮ ਸੰਬੰਧ ਸੀ ਜਾਂ ਇਸ਼ਕ ਚੱਲਦਾ ਸੀ ਤੇ ਇਸ ਕੁੜੀ ਦਾ ਵਿਆਹ ਘਰਦਿਆਂ ਨੇ ਇਹਦੀ ਮਰਜ਼ੀ ਦੇ ਖਿਲਾਫ ਜ਼ਬਰਦਸਤੀ ਇਹ ਜਿਹੜਾ ਮੁੰਡਾ ਇਹਦੇ ਨਾਲ ਇਹਦਾ ਲਾੜਾ ਬਣ ਕੇ ਖੜ੍ਹਾ ਦਲੀਪ ਯਾਦਵ, ਇਹਦੇ ਨਾਲ ਕਰਤਾ। ਪਰ ਇਹ ਉਹਦੇ ਨਾਲ ਰਹਿਣਾ ਚਾਹੁੰਦੀ ਸੀ ਪਹਿਲਾਂ ਵਾਲੇ ਨਾਲ। ਹੁਣ ਇਸੇ ਕਰਕੇ ਮੈਂ ਤੁਹਾਨੂੰ ਪੁੱਛਿਆ ਵੀ ਇਹ ਘਟਨਾਵਾਂ ਵਾਪਰ ਕਿਉਂ ਰਹੀਆਂ ਨੇ, ਇਹਦੀ ਜੜ੍ਹ ਕਿੱਥੇ ਆ, ਇਹ ਤੁਸੀਂ ਜ਼ਰੂਰ ਦੱਸਣੀ ਆ ਕਮੈਂਟ ਲਿਖ ਕੇ। ਕੀ ਹੋਇਆ? ਵਿਆਹ ਹੋ ਗਿਆ, ਹੁਣ ਕੁੜੀ ਕਿਸੇ ਹੋਰ ਨਾਲ ਰਹਿਣਾ ਚਾਹੁੰਦੀ ਹੈ, ਮਰਜ਼ੀ ਦੇ ਖਿਲਾਫ ਵਿਆਹ ਕਰ ਦਿੱਤਾ ਗਿਆ। ਤਾਂ ਫਿਰ ਇਹਨੇ ਕੀ ਕੀਤਾ? ਆਪਣੇ ਉਸ ਘੱਟ ਅਕਲ ਵਾਲੇ ਆਸ਼ਿਕ ਅਨੁਰਾਗ ਯਾਦਵ ਦੇ ਨਾਲ ਮਿਲ ਕੇ ਤੇ ਫਿਰ ਇੱਕ ਹੋਰ ਵਿਅਕਤੀ ਜਿਹੜਾ ਪੈਸੇ ਲੈ ਕੇ ਬੰਦੇ ਮਾਰਦਾ ਸੀ, ਜਿਹਦਾ ਨਾਂ ਰਾਮ ਜੀ ਨਾਗਰ ਦੱਸਿਆ ਜਾ ਰਿਹਾ ਪੁਲਿਸ ਵੱਲੋਂ, ਉਹਦੇ ਨਾਲ ਗੱਲ ਗੰਢੀ ਤੇ ਜਿਹੜਾ 1 ਲੱਖ ਰੁਪਈਆ ਮੂੰਹ ਦਿਖਾਈ ਦੇ ਲਈ ਇਹਦੇ ਘਰ ਵਾਲੇ ਨੇ ਇਹਨੂੰ ਦਿੱਤਾ ਸੀ ਪਹਿਲੇ ਦਿਨ ਵਿਆਹ ਦੇ, ਉਹੀ ਆਪਣੇ ਆਸ਼ਿਕ ਨਾਲ ਮਿਲ ਕੇ ਉਹਨੂੰ ਦਿੱਤਾ।
ਤੇ ਫਿਰ ਉਹਨੇ ਇਹਦੇ ਘਰ ਵਾਲੇ ਨੂੰ ਖਤਮ ਕਰ ਦਿੱਤਾ। ਮਾਰਿਆ ਕਿਵੇਂ? ਇਹਦਾ ਘਰ ਵਾਲਾ, ਕਿਉਂਕਿ ਸਹੁਰੇ ਜਿਹੜੇ ਸੀ ਕਾਰੋਬਾਰੀ ਪਰਿਵਾਰ ਹੈ, ਕਾਫੀ ਪੈਸਾ ਉਹਨਾਂ ਦੇ ਕੋਲ, ਤੇ ਇਹਨੇ ਦੱਸਿਆ ਆਪਣੇ ਆਸ਼ਕ ਨੂੰ, ਕਿਉਂਕਿ ਮਾਰਨ ਵਾਲੇ ਨਾਲ ਗੱਲ ਗੰਢੀ ਹੋਈ ਸੀ। ਇਹਦਾ ਘਰ ਵਾਲਾ ਕਾਰੋਬਾਰ ਦੇ ਕੰਮ 'ਚ ਕਿਤੇ ਫੈਕਟਰੀ ਗਿਆ, ਉੱਥੋਂ ਜਦੋਂ ਉਹ ਵਾਪਸ ਆ ਰਿਹਾ ਸੀਗਾ, ਉਹ ਇੱਕ ਢਾਬੇ ਤੇ ਰੁਕਿਆ। ਉੱਥੇ ਕੁਝ ਮੁੰਡਿਆਂ ਨੇ ਉਹਨੂੰ ਕਿਹਾ ਕਿ ਫਲਾਣੀ ਥਾਂ ਤੇ ਸਾਡੀ ਗੱਡੀ ਫਸ ਗਈ ਹੈ, ਮਾੜਾ ਜਿਹਾ ਤੁਸੀਂ, ਤੁਹਾਡੇ ਕੋਲ ਗੱਡੀ ਹੈ, ਤੁਸੀਂ ਸਾਡੀ ਮਦਦ ਕਰ ਦਿਓ। ਤੇ ਉਹਨੂੰ ਉੱਥੋਂ ਕੁਝ ਦੂਰੀ ਤੇ ਗੱਡੀ ਸਮੇਤ ਲੈ ਗਏ ਤੇ ਫਿਰ ਉੱਥੇ ਲਿਜਾ ਕੇ ਬੜੀ ਬੇਰਹਿਮੀ ਦੇ ਨਾਲ ਉਹਦਾ ਕਤਲ ਕਰ ਦਿੱਤਾ। ਤੇ ਅਚਾਨਕ ਫਿਰ ਕਿਸਾਨਾਂ ਨੂੰ ਉਹ ਜਿਹੜਾ ਮੁੰਡਾ ਜਿਹਦਾ ਨਾਂ ਦਲੀਪ ਯਾਦਵ ਹੈ, ਇਸ ਕੁੜੀ ਦੇ ਘਰ ਵਾਲਾ, ਉਹਦੀ ਲਾਸ਼ ਖੇਤਾਂ 'ਚ ਪਈ ਹੋਈ ਮਿਲੀ। ਤੇ ਹੁਣ ਫਿਰ 24 ਮਾਰਚ ਨੂੰ ਇਹ ਸਾਰੀ ਘਟਨਾ ਦਾ ਖੁਲਾਸਾ ਹੋਇਆ ਵੀ ਇਹ ਵਾਪਰੀ ਕਿਵੇਂ। ਹੁਣ ਇਹ ਕੁੜੀ, ਕਈਆਂ ਨੂੰ ਐ ਲੱਗਦਾ ਹੋਊਗਾ ਵੀ ਯਾਰ ਜਦੋਂ ਇਹਦੀ ਮਰਜ਼ੀ ਦੇ ਖਿਲਾਫ ਵਿਆਹ ਹੋਇਆ ਸੀ ਤਾਂ ਫਿਰ ਇਹਨੇ ਜੋ ਕਰਤਾ ਫਿਰ ਮਜਬੂਰੀ 'ਚ ਕੀਤਾ। ਪਰ ਇਹਦੇ ਵਿੱਚ ਇੱਕ ਟਵਿਸਟ ਹੋਰ ਵੀ ਹੈ। ਇਹਦੇ 'ਚ ਕਈ ਚੀਜ਼ਾਂ ਨੇ ਸੋਚਣ ਵਾਲੀਆਂ। ਇੱਕ ਚੀਜ਼ ਤਾਂ ਚਲੋ ਇਹ ਹੋ ਗਈ, ਇਹਨੇ ਆਪਣੇ ਘਰ ਵਾਲੇ ਨਾਲ, ਪੁਲਿਸ ਦੱਸਦੀ ਹੈ, ਇਹ ਗੱਲ ਵੀ ਗੰਢੀ ਹੋਈ ਸੀ ਵੀ ਮੈਂ ਵਿਆਹ ਕਰਵਾ ਲੈਨੀ ਆ, ਉਹ ਬੰਦਾ ਅਮੀਰ ਹੈ, ਜਦੋਂ ਉਹ ਮਰ ਗਿਆ ਮੈਂ ਉੱਥੇ ਰਹੂੰਗੀ, ਉਹਦੀ ਜਾਇਦਾਦ ਮੈਨੂੰ ਮਿਲ ਜੇਗੀ ਤੇ ਫਿਰ ਆਪਾਂ ਦੋਨੇ ਉਸ ਜਾਇਦਾਦ ਤੇ ਐਸ਼ ਕਰਾਂਗੇ। ਹੁਣ ਦੇਖੋ, ਜਿਹੜਾ ਤਾਂ ਸਾਡੇ ਸਮਾਜ ਦੇ ਵਿੱਚ ਇਹ ਚੱਲਦਾ ਵੀ ਇਸ ਜ਼ਮਾਨੇ 'ਚ ਵੀ ਧੀਆਂ ਪੁੱਤਾਂ ਦੀ ਰਾਏ ਨਹੀਂ ਪੁੱਛੀ ਜਾਂਦੀ, ਮਰਜ਼ੀ ਨਹੀਂ ਪੁੱਛੀ ਜਾਂਦੀ, ਇਹ ਤਾਂ ਯਾਰ ਹੈਗੀ ਆ ਗਲਤ, ਮੈਂ ਤੇ ਗਲਤ ਕਹੂੰਗਾ। ਪਰ ਜਿਹੜਾ ਗਾਂਹ ਇਸ ਕੁੜੀ ਨੇ ਆਹ ਕਰਤੂਤ ਕੀਤੀ ਹੈ ਵੀ ਉਹਨੂੰ ਮਾਰ ਕੇ ਤੇ ਉਹਦੀ ਜਾਇਦਾਦ ਤੇ ਕਾਬਜ਼ ਹੋਣ ਦੀ ਕੋਸ਼ਿਸ਼ ਸੀ, ਇਹ ਜਾਇਦਾਦ ਦੀ ਭੁੱਖ, ਇਹ ਪੈਸੇ ਦੀ ਭੁੱਖ, ਇਹ ਜਿਹੜਾ ਲਾਲਚ ਹੈ, ਇਹ ਬਹੁਤ ਗੰਦੀ ਚੀਜ਼ ਹੈ। ਹੁਣ ਇਸੇ ਕਰਕੇ ਇਹ ਕੁੜੀ ਜਿਹੜੀ ਆ ਇੱਥੇ ਬਿਲਕੁਲ ਗਲਤ ਹੈ। ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਕਮੈਂਟ ਲਿਖਿਓ। ਹੁਣ ਪਿਛਲੇ ਦਿਨੀ ਮੇਰਠ ਦੇ ਵਿੱਚ ਇੱਕ ਘਟਨਾ ਵਾਪਰੀ, ਉਹਦਾ ਐਨਾਲਿਸਿਸ ਵੀ ਜੇ ਕਿਸੇ ਦੇ ਦਿਮਾਗ 'ਚ ਹੋਵੇ ਤਾਂ ਲਿਖ ਦਿਓ ਵੀ ਕਾਰਨ ਕੀ ਲੱਗਦਾ ਤੁਹਾਨੂੰ। ਉੱਥੇ ਵੀ ਇੱਕ ਕੁੜੀ ਨੇ ਲਵ ਮੈਰਿਜ ਕਰਾਈ, ਐਡਾ ਸੋਹਣਾ ਸੁਨੱਖਾ ਪਤੀ ਸੀ, ਲਵ ਮੈਰਿਜ ਕਰਾ ਕੇ ਤੇ ਉਹ ਪਤੀ ਵਿਚਾਰਾ ਕੰਮ ਗਿਆ ਹੋਇਆ ਸੀ, ਉਹ ਜਨਮ ਦਿਨ ਮਨਾਉਣ ਲਈ ਜਦੋਂ ਆਇਆ ਤੇ ਉਹ ਆਉਂਦਿਆਂ ਨੂੰ ਕਿਸੇ ਹੋਰ ਨਾਲ ਪੀਂਘਾਂ ਪਾਈ ਬੈਠੀ ਸੀ ਪਿਆਰ ਦੀਆਂ। ਤੇ ਉਹਨਾਂ ਦੋਵਾਂ ਨੇ ਰਲ ਕੇ ਜਿਹਦੇ ਨਾਲ ਪਹਿਲਾਂ ਪਿਆਰ ਵਿਆਹ ਕਰਾਇਆ ਸੀ ਕੁੜੀ ਨੇ, ਉਹਦਾ ਕਤਲ ਕਰਤਾ ਤੇ ਕਤਲ ਕਰਕੇ ਟੋਟੇ-ਟੋਟੇ ਉਹਦੀ ਲਾਸ਼ ਦੇ ਕਰਕੇ ਉਹਨੂੰ ਇੱਕ ਡਰਮ 'ਚ ਭਰਤਾ। ਤੁਸੀਂ ਸੁਣਿਆ ਹੋਣਾ। ਹੁਣ ਇਹਨੂੰ ਕੀ ਕਹੋਗੇ? ਕੀ ਇਹ ਪਿਆਰ ਹੈ? ਇੱਕ ਥਾਂ ਤੇ ਦਿਮਾਗ ਟਿਕਿਆ ਹੀ ਨਹੀਂ।
ਕੁੜੀ ਦੇ ਹੀ ਮਾਪਿਓ ਦੱਸ ਰਹੇ ਨੇ ਵੀ ਕੁੜੀ ਨੂੰ ਸਾਡਾ ਜਵਾਈ ਬਹੁਤ ਪਿਆਰ ਕਰਦਾ ਸੀ, ਬਹੁਤ ਜ਼ਿਆਦਾ। ਸਾਡੀ ਕੁੜੀ ਸੁਭਾਅ ਦੀ ਮਾੜੀ ਸੀ, ਕੁੜੀ ਦੇ ਮਾਪਿਓ ਨੇ ਬਿਆਨ ਦਿੱਤੇ ਨੇ, ਸਾਡੀ ਕੁੜੀ ਸੁਭਾਅ ਦੀ ਮਾੜੀ ਸੀ, ਕੌੜੀ ਸੀ, ਗੁੱਸੇਖੋਰ ਸੀ, ਪਰ ਉਹ ਇਹਦੀਆਂ ਜਰਦਾ ਸੀ, ਫਿਰ ਵੀ ਇਹਦੇ ਨਾਲ ਰਹਿਣਾ ਚਾਹੁੰਦਾ ਸੀ ਤੇ ਇਹਨੇ ਆ ਕਰਤੂਤ ਕੀਤੀ। ਹੁਣ ਇਸ ਘਟਨਾ ਦਾ ਕੀ ਰਿਜ਼ਲਟ ਕੱਢੋਗੇ, ਕੀ ਨਿਚੋੜ ਕੱਢੋਗੇ, ਤੁਸੀਂ ਦੱਸਿਓ। ਹੁਣ ਆਹ ਜਿਹੜੀ ਘਟਨਾ ਮੈਂ ਤੁਹਾਨੂੰ ਤਾਜ਼ੀ ਤਾਜ਼ੀ ਦੱਸ ਰਿਹਾ, ਦੇਖੋ ਮੈਨੂੰ ਲੱਗਦਾ ਤਿੰਨ ਚਾਰ ਚੀਜ਼ਾਂ ਨੇ। ਪਹਿਲਾਂ ਤਾਂ ਸਾਡੀ ਸੁਸਾਇਟੀ ਨੂੰ ਬੱਚਿਆਂ ਦੀ ਮਰਜ਼ੀ ਦੇ ਉਲਟ ਹੁਣ ਉਹਨਾਂ ਦੇ ਵਿਆਹ ਨਹੀਂ ਕਰਨੇ ਚਾਹੀਦੇ। ਦੂਜਾ, ਮੁੰਡੇ ਤੇ ਕੁੜੀਆਂ ਦੋਨਾਂ ਨੂੰ ਆਪਣੇ ਦਿਮਾਗਾਂ ਚੋਂ ਲਾਲਚ ਕੱਢ ਦੇਣਾ ਚਾਹੀਦਾ। ਇਸ ਕੁੜੀ ਨੇ ਜੇ ਵਿਆਹ ਉਹਦੇ ਨਾਲ ਕਰਾਉਣਾ ਸੀ, ਅਨੁਰਾਗ ਯਾਦਵ ਨਾਲ, ਉਹਦੇ ਨਾਲ ਕਰਾ ਲੈਂਦੀ, ਘਰੋਂ ਭੱਜ ਲੈਂਦੀ, ਕੋਰਟ ਮੈਰਿਜ ਕਰਾ ਲੈਂਦੇ, ਜਿੱਥੇ ਹਜ਼ਾਰਾਂ ਹੋਰ ਕਰਾਉਂਦੇ ਨੇ, ਇਹ ਵੀ ਕਰਾ ਲੈਂਦੇ। ਅੱਜ ਕੱਲ ਫੋਨਾਂ ਤੇ ਗੱਲ ਹੋ ਜਾਂਦੀ ਆ, ਮੌਕਾ ਹੁੰਦਾ। ਪਰ ਵਿਆਹ ਕਰਾ ਲੈਣਾ ਉੱਥੇ ਵੀ ਉਹਦੇ ਕੋਲ ਚਾਰ ਪੈਸੇ ਨੇ, ਪੈਸੇ ਆਪਣੇ ਕੰਟਰੋਲ 'ਚ, ਉਹਦੀ ਜਾਇਦਾਦ ਆਪਣੀ ਕੰਟਰੋਲ 'ਚ ਕਰਾਂਗੇ, ਉਦੋਂ ਬਾਅਦ ਫਿਰ ਆਪਾਂ ਕਿਸੇ ਹੋਰ ਨਾਲ ਐਸ਼ ਕਰਾਂਗੇ। ਆਹ ਜਿਹੜੀ ਸੋਚ ਆ, ਇਸ ਟਾਈਮ ਨਾ ਪਿਆਰ ਮੁਹੱਬਤ ਦੇ ਕੇਸਾਂ ਨੂੰ ਛੱਡ ਕੇ, ਮਤਲਬ ਜਿੱਥੇ ਅਸਲੀ ਪਿਆਰ ਹੁੰਦਾ, ਵੇਖੋ ਜਦੋਂ ਅਸਲੀ ਪਿਆਰ ਮੁਹੱਬਤ ਦੇ ਜਜ਼ਬੇ ਨੂੰ ਕਿਸੇ ਨੇ ਸਮਝਿਆ ਹੋਵੇ ਤਾਂ ਉਹ ਬੰਦਾ ਇਦਾਂ ਦਾ ਨਹੀਂ ਹੋ ਸਕਦਾ। ਤਾਂ ਬਾਕੀ ਕੇਸਾਂ ਦੇ ਵਿੱਚ, ਵੱਡੀ ਗਿਣਤੀ ਕੇਸਾਂ ਦੇ ਵਿੱਚ, ਚਾਹੇ ਉਹ ਅਰੇਂਜ ਮੈਰਿਜ ਹੋਵੇ, ਚਾਹੇ ਉਹ ਲਵ ਕੇਸਸ ਹੋਣ, ਪੈਸਾ, ਪੂੰਜੀ, ਜਾਇਦਾਦ, ਇਹਦੀ ਭੁੱਖ ਤੁਹਾਨੂੰ ਵੇਖਣ ਨੂੰ ਮਿਲੇਗੀ। ਤੇ ਇਹੀ ਕਹਿੰਦੇ ਆ, ਜਦੋਂ ਰਿਸ਼ਤਿਆਂ 'ਚ ਪੈਸਾ ਜਾਇਦਾਦ ਆ ਜੇ, ਉਹ ਰਿਸ਼ਤਾ ਰਹਿੰਦਾ ਹੀ ਨਹੀਂ। ਜਿਹੜੇ ਅਰੇਂਜ ਮੈਰਿਜ ਮੁੰਡੇ ਦੇ ਕਿੱਲੇ ਵੇਖ ਕੇ ਕੁੜੀ ਵਾਲੇ ਰਿਸ਼ਤੇ ਕਰਦੇ ਨੇ, ਜਾਂ ਕੁੜੀ ਨੂੰ ਦਾਜ ਕਿੰਨਾ ਮਿਲੇਗਾ ਇਹ ਭੁੱਖ ਵੇਖ ਕੇ ਮੁੰਡੇ ਵਾਲੇ ਰਿਸ਼ਤੇ ਲੈਂਦੇ ਨੇ, ਉਹ ਰਿਸ਼ਤੇ ਨਹੀਂ ਗੇ, ਉਹ ਸੌਦੇ ਨੇ। ਪਤਾ ਆਪਾਂ ਸਾਰਿਆਂ ਨੂੰ ਆ, ਪਰ ਫਿਰ ਵੀ ਆਪਾਂ ਇਹ ਸੌਦੇਬਾਜ਼ੀਆਂ ਕਰਦੇ ਆ। ਵੇਖੋ ਕਿੰਨੇ ਲੋਕ ਨੇ ਜਿਹੜੇ ਕੁੜੀ ਦੇ ਦਾਜ ਦੀ ਭੁੱਖ ਦਿਖਾਉਂਦੇ ਨੇ, ਵੱਡੀ ਗਿਣਤੀ ਨੇ, ਮੇਰੇ ਖਿਆਲ ਨਾਲ 97 98% ਹੋਣਗੇ। ਇਸੇ ਤਰ੍ਹਾਂ ਜੇ ਮੁੰਡੇ ਵਾਲਿਆਂ ਦੀ ਦਾਜ ਦੀ ਭੁੱਖ ਗਲਤ ਹੈ, ਤਾਂ ਕੁੜੀ ਵਾਲਿਆਂ ਵੱਲੋਂ ਮੁੰਡੇ ਕੋਲ ਕਿੰਨੀ ਜਾਇਦਾਦ ਹੈ, ਇਹਦੀ ਭੁੱਖ ਵੀ ਗਲਤ ਹੈ। ਇਨਸਾਨ ਵੇਖਣਾ ਚਾਹੀਦਾ ਹੈ, ਇਨਸਾਨ ਦੀ ਸੋਚ ਕੀ ਆ, ਉਹਦਾ ਸੁਭਾਅ ਕੀ ਹੈ, ਉਹਦਾ ਨਜ਼ਰੀਆ ਕੀ ਆ, ਉਹਦੇ ਦਿਲ 'ਚ ਕੋਈ ਪਿਆਰ, ਮੁਹੱਬਤ, ਸਨੇਹ, ਕਦਰ, ਇੱਜ਼ਤ, ਸਤਿਕਾਰ ਹੈਗਾ ਕਿਸੇ ਪ੍ਰਤੀ ਕਿ ਨਹੀਂ ਹੈਗਾ। ਉਹ ਕਿਤੇ ਗੁੱਸੈਲ ਤਾਂ ਨਹੀਂਗਾ, ਉਹ ਗੁੱਸੇਖੋਰ ਤਾਂ ਨਹੀਂਗਾ, ਉਹ ਗੱਲ-ਗੱਲ ਤੇ ਕਲੇਸ਼ ਪਾਉਣ ਤੇ ਭੜਕਣ ਵਾਲਾ ਕਲੇਸ਼ੀ ਤਾਂ ਨਹੀਂਗਾ। ਆਹ ਚੀਜ਼ਾਂ ਵੇਖਣੀਆਂ ਚਾਹੀਦੀਆਂ ਨੇ। ਉਹ ਨਸ਼ੇੜੀ ਤਾਂ ਨਹੀਂਗਾ, ਮੁੰਡਾ ਜਾਂ ਕੁੜੀ ਦੋਨੋਂ ਹੀ। ਪਰ ਰਿਸ਼ਤਿਆਂ ਦਾ ਬੇਸ, ਜੜ, ਰੂਟ ਜਦੋਂ ਜਾਇਦਾਦ ਬਣਨ ਲੱਗ ਜੇ, ਉਦੋਂ ਰਿਸ਼ਤੇ ਕਦੇ ਟਿਕਦੇ ਨਹੀਂ।
ਬਹੁਤ ਸਾਰੇ ਰਿਸ਼ਤਿਆਂ 'ਚ ਜਦੋਂ ਵਿਆਹ ਤੋਂ ਬਾਅਦ ਪ੍ਰੋਬਲਮ ਆਉਂਦੀਆਂ ਨੇ, ਤਾਂ ਅਸੀਂ ਬਹੁਤ ਸਾਰੇ ਕੇਸਾਂ ਦੇ ਵਿੱਚ ਦੇਖਦੇ ਰਹੇ ਹਾਂ ਕਿ ਉੱਥੇ ਜਾਇਦਾਦ ਦੇ ਬੇਸ ਤੇ ਦੁਬਾਰਾ ਰਿਸ਼ਤਾ ਜੁੜਦਾ। ਮਤਲਬ ਵਿਆਹ ਹੋਇਆ, ਝਗੜਾ ਹੋ ਗਿਆ, ਫਿਰ ਕੁੜੀ ਵਾਲਿਆਂ ਵੱਲੋਂ ਜਾਂ ਤਾਂ ਕੋਈ ਡਿਮਾਂਡ ਕਰ ਲਈ ਜਾਂਦੀ ਹੈ ਵੀ ਸਾਡੀ ਕੁੜੀ ਨੂੰ ਆਹ ਦਿਓ, ਜਾਂ ਮੁੰਡੇ ਵਾਲਿਆਂ ਵੱਲੋਂ ਹੋ ਜਾਂਦਾ ਵੀ ਪਹਿਲਾਂ ਕੁੜੀ ਆਪਦੇ ਪੇਕਿਆਂ ਤੋਂ ਆਹ, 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 ਆਹ ਲੈ ਕੇ ਆਵੇ। ਤੇ ਫਿਰ ਐਦਾਂ ਦੀਆਂ ਸ਼ਰਤਾਂ ਬਣਾ ਕੇ ਜਿਹੜੇ ਰਿਸ਼ਤੇ ਦੁਬਾਰਾ ਜੁੜਦੇ ਨੇ, ਉਹ ਕਦੇ ਵੀ ਹੰਢਣਸਾਰ ਰਿਸ਼ਤਾ ਤਾਂ ਉਹਨਾਂ ਨੂੰ ਕਿਹਾ ਹੀ ਨਹੀਂ ਜਾ ਸਕਦਾ ਨਾ, ਸੌਦੇਬਾਜ਼ੀ ਹੁੰਦੀ ਆ ਉਹ। ਤੇ ਇਹੋ ਜਿਹੇ ਸੌਦੇ ਕਰਕੇ ਲੋਕ ਦਬੜੂ ਘੁਸੜੂ ਚੱਲੀ ਜਾਂਦੇ ਨੇ, ਉਹਨਾਂ ਨੂੰ ਐਂ ਲੱਗਦਾ ਅਸੀਂ ਰਿਸ਼ਤੇ ਬਣਾ ਲਏ। ਰਿਸ਼ਤਾ ਉਹ ਹੁੰਦਾ, ਚਾਹੇ ਉਹ ਵਿਆਹੁਤਾ ਰਿਸ਼ਤਾ ਹੈ, ਚਾਹੇ ਉਹ ਦੋਸਤੀ ਦਾ ਹੈ, ਚਾਹੇ ਪਿਆਰ ਦਾ ਹੈ, ਚਾਹੇ ਕੋਈ ਵੀ ਹੈ, ਜਿਹੜਾ ਬਿਨਾਂ ਸ਼ਰਤ ਤੋਂ, ਮਤਲਬ ਜਿਹਨੂੰ ਅਸੀਂ ਕਹਿੰਦੇ ਆ ਬੇਸ਼ਰਤ ਰਿਸ਼ਤਾ, ਜਿਹਨੂੰ ਅਸੀਂ ਕਹਿੰਦੇ ਆ ਜਿਹੜਾ ਡਿਮਾਂਡ ਹੀ ਕੋਈ ਨਾ ਹੋਵੇ, ਉਹ ਰਿਸ਼ਤਾ ਹੁੰਦਾ। ਬਾਕੀ ਜਦੋਂ ਰਿਸ਼ਤਾ ਬਣ ਜਾਂਦਾ, ਉੱਥੇ ਫਿਰ ਅਕਲ ਆਪੋ ਆਪਣੀ ਹੈ। ਰਿਸ਼ਤੇ ਦੇ ਵਿੱਚ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਨੇ, ਇੱਕ ਦੂਜੇ ਦੇ ਦੁੱਖ ਸੁੱਖ ਵੇਲੇ ਖੜਨਾ, ਇੱਕ ਦੂਜੇ ਦੀਆਂ ਲੋੜਾਂ ਦਾ ਖਿਆਲ ਰੱਖਣਾ, ਇੱਕ ਦੂਜੇ ਦੀ ਮਦਦ ਕਰਨੀ, ਇੱਕ ਦੂਜੇ ਦੀ ਬਾਂਹ ਬੰਨ੍ਹਣੀ। ਇਹ ਤਾਂ ਬਹੁਤ ਹੋਈਆਂ ਨਾ ਮੁੱਖ ਗੱਲਾਂ। ਪਰ ਆ ਜਿਹੜੇ ਰਿਸ਼ਤਿਆਂ ਦੇ ਬੇਸ, ਮੈਂ ਖੁਦ ਇਹਨਾਂ ਗੱਲਾਂ ਤੋਂ ਬੜਾ ਪਰੇਸ਼ਾਨ ਤੇ ਦੁਖੀ ਹਾਂ ਵੀ ਰਿਸ਼ਤੇ ਕਿੱਦਾਂ, ਕਿਸ ਬੇਸ ਤੇ ਲੋਕ ਜੋੜਦੇ ਨੇ ਤੇ ਜੋੜਨਾ ਚਾਹੁੰਦੇ ਨੇ। ਸੋ ਇਹਨਾਂ ਗੱਲਾਂ ਬਾਰੇ ਤੁਸੀਂ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਇਸ ਦੌਰ ਦੇ ਵਿੱਚ ਜਿਹੜੇ ਰਿਸ਼ਤੇ ਜੁੜ ਰਹੇ ਨੇ, ਉਹਨਾਂ ਰਿਸ਼ਤਿਆਂ ਦੇ ਵਿੱਚ ਨਿੱਘ ਕਿਉਂ ਨਹੀਂ ਗੀ, ਪਿਆਰ ਕਿਉਂ ਨਹੀਂ ਗਾ? ਤੇ ਜਿਹੜੇ ਰਿਸ਼ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਲਾਲਚ ਦੇ ਨਾਲ ਜੁੜੇ ਹੋਏ ਹੁੰਦੇ ਨੇ, ਕੀ ਉਹਨਾਂ ਨੂੰ ਰਿਸ਼ਤਾ ਕਿਹਾ ਜਾ ਸਕਦਾ ਹੈ? ਹੁਣ ਆਹ ਜਿਹੜਾ ਵਰਤਾਰਾ ਰੋਜ਼ ਦਾ ਚੱਲਿਆ ਪਿਆ ਹੈ, ਕੁੜੀ ਮਾਰਤੀ, ਮੁੰਡਾ ਮਾਰਤਾ, ਪਤਨੀ ਨੇ ਪਤੀ ਮਾਰਤਾ, ਪਤੀ ਨੇ ਪਤਨੀ ਮਾਰਤੀ, ਇਹ ਕਤਲੋ ਗਾਰਤ ਦੇ ਰੋਜ਼ਾਨਾ ਦੇ ਵਰਤਾਰੇ ਕਿਉਂ ਚੱਲ ਰਹੇ ਨੇ? ਤੁਸੀਂ ਕਦੀ ਸੋਚਿਆ ਇੰਨੇ ਵੱਡੇ ਪੱਧਰ ਤੇ ਕਿਉਂ ਵੱਧ ਰਿਹਾ ਹੈ? ਇਹਦੇ ਵੀ ਉਹੀ ਦੋ ਤਿੰਨ ਕਾਰਨ ਨੇ ਜੋ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਹੈ। ਮਤਲਬ ਜ਼ਿੰਦਗੀ ਨੂੰ ਵੀ ਨਹੀਂ ਸਮਝਿਆ, ਰਿਸ਼ਤਿਆਂ ਨੂੰ ਵੀ ਨਹੀਂ ਸਮਝਿਆ, ਜੀਵਨ ਜਾਂਚ ਨੂੰ ਵੀ ਨਹੀਂ ਸਮਝਿਆ, ਤੇ ਆਸ਼ਾਵਾਂ ਵੱਡੀਆਂ ਪਾਲ ਲੀਆਂ। ਦੋਵਾਂ ਧਿਰਾਂ ਨੇ ਇੱਕ ਦੂਜੇ ਤੋਂ ਵੱਡੇ ਵੱਡੇ ਸੁਪਨੇ, ਦੋਵਾਂ ਨੂੰ ਆਪੋ ਆਪਣੇ ਅਧਿਕਾਰ ਪਤਾ ਨੇ, ਪਰ ਫਰਜ਼ ਦੋਨਾਂ ਨੂੰ ਨਹੀਂ ਪਤਾ। ਫਰਜ਼ ਕੀ ਹੁੰਦਾ ਹੈ? ਜਿਹੜਾ ਅਗਲੇ ਮੂਹਰਲੇ ਦਾ ਅਧਿਕਾਰ ਹੁੰਦਾ ਹੈ, ਉਹ ਸਾਡਾ ਫਰਜ਼ ਹੁੰਦਾ। ਦੋਵਾਂ ਦੇ ਇੱਕੋ ਜਿੰਨੇ ਅਧਿਕਾਰ ਤੇ ਇੱਕੋ ਜਿੰਨੇ ਫਰਜ਼ ਹੁੰਦੇ ਨੇ। ਪਰ ਤੁਸੀਂ ਦੇਖਿਓ, ਜਿੱਥੇ ਮੁੰਡਾ ਡੋਮੀਨੇਟ ਕਰਨ ਲੱਗ ਜੇ, ਉਹਨੂੰ ਐਂ ਲੱਗਦਾ ਵੀ ਸਾਰੇ ਫਰਜ਼ ਕੁੜੀ ਦੇ ਨੇ ਤੇ ਮੇਰੇ ਸਾਰੇ ਅਧਿਕਾਰ ਨੇ।
ਤੇ ਜਿੱਥੇ ਕੁੜੀ ਡੋਮੀਨੇਟ ਕਰਨ ਲੱਗ ਜੇ, ਉੱਥੇ ਕੁੜੀ ਐ ਸੋਚਣ ਲੱਗ ਜਾਂਦੀ ਹੈ ਵੀ ਮੇਰੇ ਤਾਂ ਸਾਰੇ ਹੱਕ ਤੇ ਅਧਿਕਾਰ ਨੇ ਜੋ ਮੈਂ ਲੈਣੇ ਨੇ, ਤੇ ਮੁੰਡੇ ਦੇ ਸਾਰੇ ਫਰਜ਼ ਨੇ, ਇਹਨੇ ਅਦਾ ਕਰਨੇ ਨੇ। ਸੋ ਇੱਥੇ ਬੜੀ ਭੈੜੀ ਪ੍ਰੋਬਲਮ ਹੈ। ਇਸੇ ਕਰਕੇ ਮੌਜੂਦਾ ਦੌਰ ਦੇ ਵਿੱਚ ਸਾਡੀ ਸੁਸਾਇਟੀ ਯੂਰਪ ਵਾਲੀ ਤੇ ਹੈ ਨਹੀਂ, ਜਿੱਥੇ ਉਹ ਇਹ ਹਕੀਕੀ ਰੂਪ 'ਚ ਚੱਲਦੇ ਨੇ, ਹਕੀਕਤ ਮੁਖੀ ਹੋ ਕੇ ਚੱਲਦੇ ਨੇ ਵੀ ਆਪਾਂ ਦੋ ਵਿਅਕਤੀ ਆਂ, ਆਪਾਂ ਆਪਣੀ ਇੱਕ ਮਨੁੱਖੀ ਲੋੜਾਂ, ਸਰੀਰਕ ਤੇ ਮਾਨਸਿਕ ਲੋੜਾਂ ਕਰਕੇ ਆਪਾਂ ਇਕੱਠੇ ਰਹਿਣਾ ਤੇ ਬਾਕੀ ਆਪਾਂ ਆਪੋ ਆਪਣੀ ਜ਼ਿੰਦਗੀ ਆਪਣੇ ਦਮ ਤੇ ਆਪਣੇ ਹਿਸਾਬ ਨਾਲ ਜੀਣੀ ਹੈ। ਯੂਰਪ ਦੀ ਸੁਸਾਇਟੀ ਦਾ ਸੈਟਅਪ ਇਹ ਆ। ਸਾਡੀ ਫਿਊਡਲ ਜਗੀਰੂ ਸੁਸਾਇਟੀ ਦਾ ਸੈਟਅਪ ਇਹ ਆ ਵੀ ਔਰਤ ਦਾ ਪਾਲਕ ਉਹਦਾ ਪਤੀ ਹੋਏਗਾ। ਤੇ ਇੱਕ ਤੀਜਾ ਸੈਟਅਪ ਹੈ ਸਮਾਜਵਾਦੀ ਸੈਟਅਪ, ਜਿਹੜਾ ਇਹ ਕਹਿੰਦਾ ਹੈ ਕਿ ਨਾ ਔਰਤ ਦਾ ਮਾਲਕ ਉਹਦਾ ਪਤੀ ਹੈ, ਨਾ ਔਰਤ ਦਾ ਪਾਲਕ ਉਹਦਾ ਪਤੀ ਹੈ, ਤੇ ਨਾ ਹੀ ਇਦਾਂ ਹੈ ਵੀ ਆਪਾਂ ਅੱਡੋ ਅੱਡ ਮਨੁੱਖ ਆਂ ਤੇ ਬਸ ਆਪਾਂ ਮਾਨਸਿਕ ਤੇ ਸਰੀਰਕ ਲੋੜ ਨਾਲ ਹੀ ਜੁੜਨਾ, ਤੇ ਨਾ ਤੂੰ ਮੇਰੀ ਮਦਦ ਕਰਨੀ ਤੇ ਨਾ ਮੈਂ ਤੇਰੀ। ਯੂਰਪ 'ਚ ਇਹ ਟ੍ਰੈਂਡ ਹੈ ਨਾ, ਉਹ ਆਪੋ ਆਪਣੀ ਮਤਲਬ ਸਾਰਾ ਕੁਝ, ਉਹ ਮਦਦ ਹੀ ਨਹੀਂ ਕਰਦੇ ਇੱਕ ਦੂਜੇ ਦੀ, ਲੋੜ ਪੈਣ ਤੇ ਵੀ ਨਹੀਂ ਕਰਦੇ। ਗੋਰਿਆਂ ਤੇ ਇਹ ਪੂੰਜੀਵਾਦੀ ਕਲਚਰ ਡਿਵੈਲਪ ਹੈ। ਸਮਾਜਵਾਦੀ ਕਲਚਰ ਇਹ ਕਹਿੰਦਾ, ਤੁਸੀਂ ਇੱਕ ਦੂਜੇ ਦੀਆਂ ਲੋੜਾਂ ਤੇ ਉਹਦੀ ਮਦਦ ਕਰਨੀ ਹੈ, ਪਰ ਤੁਸੀਂ ਆਪਣੀ ਮਿਹਨਤ ਦੇ, ਆਪਣੀ ਕਮਾਈ ਦੇ ਮਾਲਕ ਖੁਦ ਹੋਣੇ ਚਾਹੀਦੇ। ਵਰਕਰ, ਕਿਰਤੀ ਆਪਣੀ ਕਮਾਈ ਦਾ ਮਾਲਕ ਖੁਦ ਹੈ, ਪਰ ਉਹ ਆਪਣੇ ਸਾਥੀਆਂ ਨਾਲ ਵੀ, ਆਪਣੇ ਪਾਰਟਨਰ ਨਾਲ ਵੀ ਰਿਸ਼ਤੇ ਦੇ ਹਿਸਾਬ ਦੇ ਨਾਲ ਉਹ ਹੈਲਪਫੁਲ ਹੋਣਾ ਚਾਹੀਦਾ, ਮਦਦਗਾਰ ਹੋਣਾ ਚਾਹੀਦਾ। ਆਹ ਤੀਜਾ ਸੈਟਅਪ ਹੈ। ਹੁਣ ਤੁਸੀਂ ਦੱਸ ਦਿਓ, ਇਹਨਾਂ ਤਿੰਨਾਂ ਸੈਟਅਪ ਦੇ ਵਿੱਚੋਂ ਤੁਹਾਨੂੰ ਕਿਹੜਾ ਠੀਕ ਲੱਗਦਾ? ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।